ਸਵਾਗਤ ਹੈ ਤੁਹਾਡਾ ਕੌਰ ਸੰਦੀਪ ਚੈਨਲ ਦੇ ਵਿੱਚ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਗੁਲਾਬ ਜਾਮਣਾ, ਜੋ ਕਿ ਬ੍ਰੈਡ ਤੋਂ ਤਿਆਰ ਹੋਣਗੀਆਂ ਤੇ ਸਿਰਫ ਸਿਰਫ ਦਸ ਮਿੰਟ ਦੇ ਵਿੱਚ ਬਣ ਕੇ ਰੈਡੀ ਹੋ ਜਾਣਗੀਆਂ। ਚਲੋ ਦੇਖਦੇ ਹਾਂ ਕਿੱਦਾਂ ਬਣਦੀਆਂ ਗੁਲਾਬ ਜਾਮਣ। ਗੁਲਾਬ ਜਾਮਣ ਬਣਾਉਣ ਲਈ ਆਪਾਂ ਲਵਾਂਗੇ ਇੱਥੇ ਇੱਕ ਪੈਕੇਟ ਬ੍ਰੈਡ ਲਵਾਂਗੇ ਤੇ ਬ੍ਰੈਡ ਦੇ ਆਪਾਂ ਸਲਾਈਸਿਸ ਸਾਰੀਆਂ ਕੱਢ ਲਵਾਂਗੇ ਤੇ ਇਹਦੇ ਚਾਰੋਂ ਕੋਨੇ ਆਪਾਂ ਚੰਗੀ ਤਰ੍ਹਾਂ ਕੱਟ ਦੇਵਾਂਗੇ। ਆਪਾਂ ਨੂੰ ਸਿਰਫ ਵਿੱਚ ਵਾਲਾ ਪੋਰਸ਼ਨ ਹੀ ਚਾਹੀਦਾ, ਇਸੇ ਲਈ ਆਪਾਂ ਸਾਈਡਾਂ ਸਾਰੀਆਂ ਇਹਦੀਆਂ ਕੱਢ ਦੇਵਾਂਗੇ। ਤੇ ਇਹਨਾਂ ਨੂੰ ਆਪਾਂ ਬ੍ਰੈਡ ਕ੍ਰਮਸ ਬਣਾਉਣ ਲਈ ਵੀ ਯੂਜ਼ ਕਰ ਸਕਦੇ ਹਾਂ। ਜਿੱਦਾਂ ਤੁਸੀਂ ਕੋਈ ਬ੍ਰੈਡ ਕ੍ਰਮਸ, ਜਿੱਦਾਂ ਤੁਸੀਂ ਕੋਈ ਹੋਰ ਸਨੈਕਸ ਬਣਾਉਣਾ ਤੇ ਉਹਦੇ ਲਈ ਤੁਸੀਂ ਯੂਜ਼ ਕਰ ਸਕਦੇ ਹੋ। ਤੇ ਇਹ ਵਿੱਚ ਵਾਲੇ ਪੋਰਸ਼ਨ ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿ ਮੈਂ ਕੱਟ ਲਿਆ। ਤੇ ਹੁਣ ਆਪਾਂ ਇੱਕ ਬਾਉਲ ਲਵਾਂ ਤੇ ਉਹਦੇ ਵਿੱਚ ਆਪਾਂ ਇਹਨਾਂ ਸਲਾਈਸਿਸ ਦੇ ਟੁਕੜੇ ਕਰ ਲਾਂਗੇ ਤੇ ਤਿੰਨ ਚਾਰ ਚਮਚ ਹੀ ਆਪਾਂ ਇੱਥੇ ਦੁੱਧ ਦਾ ਯੂਜ਼ ਕਰਾਂਗੇ। ਦੁੱਧ ਆਪਾਂ ਘੱਟ ਪਾਉਣਾ ਕਿਉਂਕਿ ਜਿਹੜੇ ਬ੍ਰੈਡ ਹੁੰਦੇ ਬਹੁਤ ਨਰਮ ਹੁੰਦੇ ਆ ਤੇ ਜ਼ਿਆਦਾ ਪਤਲੇ ਹੋ ਜਾਣਗੇ ਜੇਕਰ ਆਪਾਂ ਜ਼ਿਆਦਾ ਦੁੱਧ ਦਾ ਯੂਜ਼ ਕਰਾਂਗੇ। ਥੋੜ੍ਹਾ ਥੋੜ੍ਹਾ ਕਰਕੇ ਹੀ ਯੂਜ਼ ਕਰਨਾ। ਆਪਾਂ ਇੱਦਾਂ ਦਾ ਡੋ ਬਣਾਉਣਾ ਜਿੱਦਾਂ ਕਿ ਆਪਾਂ ਆਟਾ ਗੁੰਨਿਆ ਹੋਵੇ। ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਉਸੇ ਤਰ੍ਹਾਂ ਬਣਿਆ ਜਿੱਦਾਂ ਆਪਾਂ ਆਟਾ ਗੁੰਨਦੇ ਹਾਂ। ਅਤੇ ਹੁਣ ਆਪਾਂ ਇੱਥੇ ਫਰਾਈ ਪੈਨ ਲਵਾਂਗੇ ਅਤੇ ਉਹਦੇ ਵਿੱਚ ਪਾਵਾਂਗੇ ਇਲਾਇਚੀ ਪਾਵਾਂਗੇ ਅਤੇ ਚੀਨੀ ਪਾਵਾਂਗੇ ਅਤੇ ਇਹਦੀ ਆਪਾਂ ਇੱਕ ਚਾਸ਼ਨੀ ਤਿਆਰ ਕਰਾਂਗੇ। ਅਤੇ ਇਸ ਤੋਂ ਬਾਅਦ ਆਪਾਂ ਹੁਣ ਛੋਟੇ ਇਹ ਥੋੜ੍ਹਾ ਥੋੜ੍ਹਾ ਪੋਰਸ਼ਨ ਲੈ ਕੇ ਅਤੇ ਇਹਦੀਆਂ ਛੋਟੀਆਂ ਛੋਟੀਆਂ ਬੋਲ ਤਿਆਰ ਕਰਾਂਗੇ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਬਿਲਕੁਲ ਛੋਟੇ ਛੋਟੀਆਂ, ਤੁਸੀਂ ਵੱਡੀਆਂ ਕਰਨੀਆਂ ਚਾਹੁੰਦੇ ਵੱਡੀਆਂ ਵੀ ਲੈ ਸਕਦੇ ਹੋ ਅਤੇ ਛੋਟੀਆਂ ਬਣਾਉਣਾ ਚਾਹੁੰਦੇ ਹੋ ਗੁਲਾਬ ਜਾਮਣਾ ਤੇ ਛੋਟੀਆਂ ਵੀ ਕਰ ਸਕਦੇ ਹੋ। ਅਤੇ ਇਸੇ ਤਰੀਕੇ ਨਾਲ ਆਪਾਂ ਸਾਰੀਆਂ ਗੋ ਗੋਲ ਕਰ ਲੈਣੀਆਂ ਨੇ ਅਤੇ ਇੱਦਾਂ ਆਪਾਂ ਸਾਰੀਆਂ ਕਰਕੇ ਗੋਲ। ਅਤੇ ਦੂਸਰੇ ਪਾਸੇ ਆਪਾਂ ਦੇਖਾਂਗੇ ਜਿਹੜੀ ਆਪਣੀ ਚਾਸ਼ਨੀ ਰੱਖੀ ਹੈ ਕਿ ਉਹ ਹੋ ਗਈ, ਇੱਕ ਤਾਰ ਬਣਨ ਲੱਗ ਜੇ ਤਾਂ ਇਹਨੂੰ ਬੰਦ ਕਰ ਦਿਓ। ਅਤੇ ਹੁਣ ਆਪਾਂ ਤੇਲ ਦੇ ਵਿੱਚ ਆਪਾਂ ਫਰਾਈ ਕਰਾਂਗੇ ਗੁਲਾਬ ਜਾਮਣਾ ਨੂੰ। ਅਤੇ ਤੁਸੀਂ ਇਸ ਚੀਜ਼ ਦਾ ਥੋੜ੍ਹਾ ਧਿਆਨ ਰੱਖਣਾ ਕਿ ਤੇਲ ਨਾ ਜ਼ਿਆਦਾ ਗਰਮ ਹੋਵੇ, ਨਾ ਜ਼ਿਆਦਾ ਠੰਡਾ ਹੋਵੇ, ਮੀਡੀਅਮ ਗਰਮ ਹੋਣਾ ਚਾਹੀਦਾ, ਕਿਉਂਕਿ ਇੱਕ ਦਾ ਇੱਕ ਪਾਉਂਦੇ ਸਾਰ ਨਾ ਹੀ ਜਲਣੀਆਂ ਚਾਹੀਦੀਆਂ ਨੇ ਅਤੇ ਨਾ ਹੀ ਘੱਟ ਉਹ ਹੋਣਾ ਚਾਹੀਦਾ, ਤੇਲ ਗਰਮ ਹੋਣਾ ਚਾਹੀਦਾ, ਮੀਡੀਅਮ ਗਰਮ ਹੀ ਹੋਣਾ ਚਾਹੀਦਾ। ਆਪਾਂ ਇਸੇ ਤਰ੍ਹਾਂ ਸਾਰੀਆਂ ਹਿਲਾਵਾਂਗੇ ਤਾਂ ਕਿ ਜੋ ਚੰਗੀ ਤਰ੍ਹਾਂ ਸਾਰੇ ਪਾਸੋਂ ਪੱਕ ਜਾਣ। ਅਤੇ ਇਸੇ ਤਰ੍ਹਾਂ ਹੀ ਆਪਾਂ ਇਹਨਾਂ ਨੂੰ ਹਿਲਾਵਾਂਗੇ ਹੌਲੀ ਹੌਲੀ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਸਾਡੀਆਂ ਜਿਹੜੀਆਂ ਗੁਲਾਬ ਜਾਮਣਾ ਨੇ ਉਹ ਬਿਲਕੁਲ ਹੀ ਬਣ ਕੇ ਰੈਡੀ ਹੋ ਚੁੱਕੀਆਂ ਨੇ। ਅਤੇ ਇਸ ਤਰ੍ਹਾਂ ਦੇ ਜਦੋਂ ਇਹ ਪੱਕ ਜਾਣ ਉਦੋਂ ਆਪਾਂ ਇੱਕ ਪਲੇਟ ਦੇ ਵਿੱਚ ਇਹਨਾਂ ਨੂੰ ਕੱਢ ਲਵਾਂਗੇ।
ਅਗਰ ਤੁਸੀਂ ਸਾਈਜ਼ ਛੋਟਾ ਰੱਖਣਗੇ ਤਾਂ ਬਹੁਤ ਸਾਰੀਆਂ ਬਣ ਜਾਣਗੀਆਂ, ਜੇ ਮੀਡੀਅਮ ਬਣਾਓਗੇ ਤਾਂ ਪੰਦਰਾਂ ਕੁ ਗੁਲਾਬ ਜਾਮਣਾ ਤੁਹਾਡੀਆਂ ਆਰਾਮ ਨਾਲ ਬਣ ਜਾਣਗੀਆਂ ਇੱਕ ਬ੍ਰੈਡ ਦੇ ਪੈਕੇਟ ਨਾਲ। ਅਤੇ ਹੁਣ ਆਪਾਂ ਇੱਥੇ ਜਿਹੜਾ ਪਾਣੀ ਗਰਮ ਕੀਤਾ ਸੀ ਅਤੇ ਆਪਾਂ ਇਹਨਾਂ ਨੂੰ ਉਹਦੇ ਵਿੱਚ ਪਾਵਾਂਗੇ ਗੁਲਾਬ ਜਾਮਣਾ ਨੂੰ, ਅਤੇ ਦਸ ਮਿੰਟ ਲਈ ਆਪਾਂ ਇਹਨਾਂ ਨੂੰ ਢੱਕ ਕੇ ਰੱਖਾਂਗੇ ਅਤੇ ਸਾਡੀ ਜਿਹੜੀ ਗੁਲਾਬ ਜਾਮਣਾ ਉਹ ਰੈਡੀ ਹੋ ਚੁੱਕੀਆਂ ਨੇ। I hope ਤੁਸੀਂ ਵੀਡੀਓ ਨੂੰ ਪਸੰਦ ਕੀਤਾ ਹੋਣਾ ਅਤੇ ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਅਤੇ ਇਸ ਵੀਡੀਓ ਨੂੰ ਸ਼ੇਅਰ ਕਰਿਓ। Thank you.